ਚੜ੍ਹ ਵੇ ਚੰਦਾ ਦੇਵੇ ਚਾਨਣੀ, ਕਿਉਂ ਕੱਤਿਆ ਏ ਘੇਰਾ ਵੇ। ਆਈ ਗਵਾਂਢਣ ਪੁੱਛਣ ਲੱਗੀ, ਉਹ ਕੀ ਲੱਗਦਾ ਤੇਰਾ ਨੀ? ਬਾਪ ਮੇਰੇ ਦਾ ਸਕਾ ਜਵਾਈ, ਸਿਰ ਮੇਰੇ ਦਾ ਸਿਹਰਾ ਮੈਂ ਦੱਸਦੀ ਕੁੜੀਆਂ ਨੂੰ। ਓ ਚੰਨ ਮਾਹੀ ਮੇਰਾ ਮੈਂ ਦੱਸਦੀ ਕੁੜੀਆਂ ਨੂੰ।
ਓ ਚੰਨ ਮਾਹੀ ਮੇਰਾ ਮੈਂ ਦੱਸਦੀ ਕੁੜੀਆਂ ਨੂੰ। ਓ ਚੰਨ ਮਾਹੀ ਮੇਰਾ ਮੈਂ ਦੱਸਦੀ ਕੁੜੀਆਂ ਨੂੰ। ਖੇਤ ਗਏ ਨੂੰ ਬਾਪੂ ਘੂਰਦਾ, ਖੇਤ ਗਏ ਨੂੰ ਬਾਪੂ ਘੂਰਦਾ, ਘਰ ਆਏ ਨੂੰ ਤਾਇਆ ਨੀ ਰਾਤੀ ਰੋਂਦਾ ਸੀ, ਮਿੰਨਤਾਂ ਨਾਲ ਮਨਾਇਆ ਨੀ ਰਾਤੀ ਰੋਂਦਾ ਸੀ,
ਮਿੰਨਤਾਂ ਨਾਲ ਮਨਾਇਆ ਨੀ ਰਾਤੀ ਰੋਂਦਾ ਸੀ,
ਮਿੰਨਤਾਂ ਨਾਲ ਮਨਾਇਆ ਨੀ ਰਾਤੀ ਰੋਂਦਾ ਸੀ।
ਲੰਮਿਆਂ ਗੱਭਰੂਆ ਵੜਦਾ ਬੇਰੀਆਂ, ਵੱਢ ਵੱਢ ਸਿੱਟਦਾ ਚਾਫੇ ਵੇ। ਚਿੱਟੀਆਂ ਦੰਦਾਂ ਤੇ ਪੈ ਗਈ ਬਰੇਤੀ, ਡੂੰਘੇ ਪੈ ਗਏ ਕਾਸੇ। ਲੌਂਗ ਕਰਾ ਮਿੱਤਰਾ, ਮਛਲੀ ਪਾਉਣਗੇ ਮਾਪੇ ਲੌਂਗ
ਕਰਾ ਮਿੱਤਰਾ, ਮਛਲੀ ਪਾਉਣਗੇ ਮਾਪੇ ਲੌਂਗ ਕਰਾ ਮਿੱਤਰਾ, ਮਛਲੀ ਪਾਉਣਗੇ ਮਾਪੇ ਲੌਂਗ ਕਰਾ ਮਿੱਤਰਾ। ਸੱਪ ਤੋਂ ਨਾ ਡਰਦੀ, ਸਿੰਹ ਤੋਂ ਨਾ ਡਰਦੀ, ਡਰਦੀ ਆਂ ਸੱਪ ਦੀ ਫਰਮੀ ਤੋਂ। ਮੁੰਡਾ ਮੋਠ ਨਾ ਖਾਂਦਾ ਗਰਮੀ ਤੋਂ, ਮੁੰਡਾ ਮੋਠ ਨਾ ਖਾਂਦਾ ਗਰਮੀ ਤੋਂ, ਮੁੰਡਾ ਮੋਠ ਨਾ ਖਾਂਦਾ ਗਰਮੀ ਤੋਂ।
ਉੱਚੇ ਬੁਰਜ ਖਲੋਤਿਆ, ਪੱਗ ਬੰਨ੍ਹਦਾ ਚਿਣ ਚਿਣ ਕੇ ਵੇ। ਆਈ ਮੌਤ ਮਰ ਜਾਏਗਾ ਚੋਬਰਾ, ਪੁੰਜੇ ਰੋਲਣਗੇ ਕੇਸ ਵੇ। ਅਣਹੋਈਆਂ ਗੱਲਾਂ ਕਰਦਾ, ਮੇਰੀ ਨਾ ਜਾਂਦੀ ਪੇਸ਼ ਵੇ।
ਅਣਹੋਈਆਂ ਗੱਲਾਂ ਕਰਦਾ, ਮੇਰੀ ਨਾ ਜਾਂਦੀ ਪੇਸ਼ ਵੇ। ਅਣਹੋਈਆਂ ਗੱਲਾਂ ਕਰਦਾ, ਮੇਰੀ ਨਾ ਜਾਂਦੀ ਪੇਸ਼ ਵੇ। 25 50 ਦੇ ਦੋ ਵੈੜ ਕੇ ਲਿਆਂਦੇ, ਇੱਕ ਮਾਰਦਾ ਇੱਕ ਘੂਰਦਾ ਵੇ। ਕਿਹੜੀ ਰੰਡੀ ਦੇ ਮੁਲਾਜ਼ੇ ਪੂਰਦਾ ਵੇ, ਕਿਹੜੀ ਰੰਡੀ ਦੇ ਮੁਲਾਜ਼ੇ ਪੂਰਦਾ ਵੇ, ਕਿਹੜੀ ਰੰਡੀ ਦੇ ਮੁਲਾਜ਼ੇ ਪੂਰਦਾ ਵੇ।
ਊਠਾਂ ਵਾਲਿਓ ਵੇ ਊਠ ਲੱਦਿਆ ਗੰਗਾ ਨੂੰ, ਜੱਟ ਬੇਈਮਾਨ ਪੈਸੇ ਦਿੰਦਾ ਨੀ ਵੰਗਾਂ ਨੂੰ।
ਜੱਟ ਬੇਈਮਾਨ ਪੈਸੇ ਦਿੰਦਾ ਨੀ ਵੰਗਾਂ ਨੂੰ, ਜੱਟ ਬੇਈਮਾਨ ਪੈਸੇ ਦਿੰਦਾ ਨੀ ਵੰਗਾਂ ਨੂੰ। ਊਠਾਂ ਵਾਲਿਓ ਵੇ ਊਠ ਲੱਦਿਆ ਤਿਲਾਂ ਦੇ, ਪੁੱਗਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ, ਪੁੱਗਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ, ਪੁੱਗਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ। ਇੱਕ ਧੀ ਦੇਈਂ ਵੇ ਰੱਬਾ, ਮੈਂ ਵੀ ਵੇਖ ਲਾਂ ਜਵਾਈ ਵਾਲੀ ਬਣ ਕੇ। ਇੱਕ ਧੀ ਦੇਈਂ ਵੇ ਰੱਬਾ, ਮੈਂ ਵੀ ਵੇਖ ਲਾਂ ਜਵਾਈ ਵਾਲੀ ਬਣ ਕੇ। ਇੱਕ ਧੀ ਦੇਈਂ ਵੇ ਰੱਬਾ।